ਕਹਾ ਟਲ ਗੁਰ ਸੇਵੀ ਐ ਅਹਨੇ ਸਹਜ ਸੁਭਾਈ ਦਰਸਨ ਪਰਸੇ ਐ ਗੁਰੂ ਕੈ ਜਨਮ ਮਾਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹ ਛੱਟੀ ਐ ਤੋਦ ਦਿੱਤੀ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸਚਣ ਸਚਾ ਪਾਤਿਸਾ ਹੋ ਸੇਰ ਸਾਹਾਂ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੀ ਸਾਹੂ ਸਜਣ ਸੱਚਾ ਪਾਤਿਸਾਹੂ ਸੇਰ ਸਾਹਾਂ ਦਾ ਸਾਹ ਸਪਾਸ ਬਹਿਠਿਆ ਸੋਹੀਐ ਸਬਨਾ ਦਾ ਵੀ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹੱਲਾ ਪੰਜਵਾ ਗੁਣ ਗਾਵਹ ਪੂਰਨ ਅਬినాਸ਼ੀ ਕਾਮ ਕ੍ਰੋਧ ਬਿਖਜਾਰੇ ਬੇਖਮਾ ਅਗਨ ਕੋ ਸਾਗਰ ਸਾਧੂ ਸੰਗ ਉਧਾਰੇ ਗਣਵਾਹ ਪੂਰਨ ਅਬినాਸੀ ਕਾਮ ਕ્રોਧ ਬਿਖਜਾਰੇ ਬੇਖਾਮ ਅਗਨ ਕੋ ਸਾਗਰ ਸਾਧੂ ਸੰਗ ਉਦਾਰੇ ਪੂਰਾ ਗੁਰ ਮਿਟਿਓ ਪਰਮ ਅੰਧੇਰਾ ਬਾਜ ਪ੍ਰੇਮ ਭਗਤ ਬਨੇਰਾ ਰਹਾਉ ਹਰ ਹਰ ਨਾਮ ਨਿਧਾਨ ਰਸ ਪੀਆ ਮਨ ਤਾਨ ਰਹੇ ਅਘਾਈ ਜਾਤ ਕਾਤ ਪੂਰ ਰਹੇ ਓ ਪਰਮੇਸਰ ਕਤ ਆਵੈ ਕਤ ਜਾਈ ਜਾਪ ਤਾਪ ਸੰਜਮ ਗਿਆਨ ਤਤ ਬੇਤਾ ਿਸਮਾਨੇ ਵਸ ਗੋਪਾਲਾ ਨਾਮ ਰਤਨ ਜਿਨੇ ਗੁਰਮੁਖੇ ਪਾਇਆ ਤਾ ਕੀ ਪੂਰਨ ਕਾਲਾ ਤੇ ਦੁਖ ਸਗਲੇ ਕਾਟੀ ਜਮ ਕੀ ਫਾਸਾ ਕਹੋ ਨਾਨਕ ਪ੍ਰਭ ਕਿਰਪਾ ਤਾਰੀ ਮਨ ਤਾਨ ਭਾਏ ਬਿਗਾਸਾ ਇਸ ਮਿਟੇ ਦੁੱਖ ਸਗਲੇ ਕਾਟੀ ਜਮਕੀ ਫਾਸਾ ਕਹੋ ਨਾਨਕ ਪ੍ਰਭ ਕਿਰਪਾ ਧਾਰੀ ਮਨ ਤਾਨ ਭਏ ਬਿਗਾਸਾ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਗੁਣ ਗਾਵਹੁ ਪੂਰਨ ਅਬਿਨਾਸੀ